ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਟਰੈਕਟਰ Mahindra ਚਾਰ ਸੌ ਪਝੱਤਰ ਆ ਜੀ। ਤੇ ਜੇਕਰ ਆਪਣੀ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਇਸ ਤਰ੍ਹਾਂ ਦੀ ਤੁਸੀਂ ਵੀ ਵੀਡੀਓ ਆਪਣੇ ਚੈਨਲ ਤੇ ਲਾਉਣਾ ਚਾਹੁੰਦੇ ਹੋ ਤਾਂ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ ਉਹ ਨੋਟ ਕਰ ਲਿਓ ਤੇ ਸੰਦ ਦੀਆਂ ਫੋਟੋਆਂ ਭੇਜ ਦਿਓ ਜੀ। ਹੁਣ ਗੱਲ ਕਰਦੇ ਹਾਂ ਜੀ ਚਾਰ ਸੌ ਪਝੱਤਰ ਜਿਹੜਾ ਟਰੈਕਟਰ D I ਆਪਾਂ ਲੈ ਕੇ ਆਏ ਤੁਹਾਡੇ ਵਾਸਤੇ, ਇਹ ਛਿਆਨਵੇਂ ਮਾਡਲ ਟਰੈਕਟਰ ਹੈ ਜੀ। ਤੇ ਬਾਕੀ ਟਰੈਕਟਰ ਪੂਰਾ ਚੰਗਾ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਤੇ ਘਰੇਲੂ ਟਰੈਕਟਰ ਹੈ ਜੀ, ਘਰੇ ਖੜਾ ਹੋਇਆ। ਤੇ ਜੇ ਗੱਲ ਕਰੀਏ ਆਪਾਂ ਟਾਇਰਾਂ ਦੀ, ਟਾਇਰ ਦੇਖ ਲਓ ਜੀ, ਚਾਰੇ ਟਾਇਰ ਪਏ ਆ ਜੀ ਚਾਲੀ ਤੋਂ ਪੰਤਾਲੀ ਪਰਸੈਂਟ, ਅਗਲੇ ਟਾਇਰ ਜ਼ਿਆਦੇ ਪਏ ਆ ਜੀ, ਇਹ ਹੈਗੇ ਜੀ ਸੱਤਰ ਪਝੱਤਰ ਪਰਸੈਂਟ ਟਾਇਰ ਐਮ ਆਰ ਐਫ ਦੇ ਪੱਕੇ ਟਾਇਰ ਆ ਜੀ। ਟਾਇਰ ਮਗਰਲੇ ਵੀ ਪੱਕੇ ਪਏ ਆ ਜੀ, ਗੁੱਡੀਅਰ ਕੰਪਨੀ ਦੇ ਜੀ, ਇਹ ਚਾਲੀ ਤੋਂ ਪੰਤਾਲੀ ਪਰਸੈਂਟ ਦੇ ਵਿੱਚ ਵਿੱਚ ਟਾਇਰ ਹੈਗੇ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਤੁਹਾਨੂੰ ਚਾਰ ਚਫੇਰੇ ਤੋਂ ਵਿਖਾ ਦਿੰਨੇ ਆ। ਬਾਕੀ ਮਰਗਾਟਾਂ ਦਾ ਵੀ ਟਰੈਕਟਰ ਪੂਰਾ ਚੰਗਾ ਪਿਆ ਜੀ, ਕਿਤੋਂ ਕੋਈ ਗਲਿਆ ਨਹੀਂ ਗਾ, ਵਧੀਆ ਚੰਗੇ ਮਰਗਾਟ ਪਏ ਆ ਜੀ। ਤੇ ਹੁੱਕ ਕਿੱਲੀਆਂ ਵਾਲੀ ਲੱਗੀ ਹੋਈ ਹੈ ਜੀ, ਹੁੱਕ ਦੇਖ ਲਓ ਕਿੱਲੀਆਂ ਵਾਲੀ ਹੁੱਕ ਆ, ਐਡਜਸਟੇਬਲ ਹੁੱਕ ਆ। ਤੇ ਤੇਰਾਂ ਛੇ ਅਠਾਈ ਦੇ ਟਾਇਰਾਂ ਚ ਆਈਏ, ਵੱਡੇ ਟਾਇਰ ਪਾਏ ਹੋਏ ਆ, ਤੇਰਾਂ ਛੇ ਅਠਾਈ ਅਠਾਈ ਦੇ ਟਾਇਰਾਂ ਚ ਆਈ, ਦੋਨੇ ਟਾਇਰ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਸੈਲਫ ਸਟਾਰਟ ਟਰੈਕਟਰ ਆ ਜੀ, ਸੈਲਫ ਸਟਾਰਟ ਟਰੈਕਟਰ ਆ, ਸੈਲਫ ਬਿਲਕੁਲ ਓਕੇ ਚੱਕਦਾ ਟਰੈਕਟਰ। ਬਾਕੀ ਇੰਜਨ ਗੇਅਰ ਦਾ ਚੰਗਾ ਟਰੈਕਟਰ ਹੈ ਜੀ, ਤੁਸੀਂ ਤਸੱਲੀ ਕਰਕੇ ਵਾਹ ਕੇ ਖਰੀਦ ਸਕਦੇ ਹੋ। ਤੇ ਟਰੈਕਟਰ ਦੇਖ ਲਓ, ਲਿਫਟ ਹਿੱਸੇ ਦਾ ਫੁੱਲ ਗਰੰਟੀ ਵਾਲਾ ਕੰਮ ਆ ਜੀ ਟਰੈਕਟਰ ਦਾ, ਹਿੱਸਾ ਦੇਖ ਸਕਦੇ ਹੋ। ਤੇ ਗੇਅਰਾਂ ਗੁਰਾਂ ਦਾ ਕੰਮ ਪੂਰਾ ਟਰੈਕਟਰ ਦਾ ਚੰਗਾ ਕੰਮ ਆ। ਬਾਕੀ ਛੋਟੀ ਵਾਹੀ ਵਾਸਤੇ ਜ਼ਿਮੀਂਦਾਰ ਟਰੈਕਟਰ ਖਰੀਦ ਸਕਦੇ ਆ, ਬਹੁਤ ਤੇਲ ਖਰਚਾ ਘੱਟ ਹੈ ਜੀ ਇਹਨਾਂ ਟਰੈਕਟਰਾਂ ਦਾ। ਆਮ ਤੋਰੇ ਫੇਰੇ ਵਾਸਤੇ ਜਾਂ ਛੋਟੀ ਵਾਹੀ ਕਰਨ ਵਾਸਤੇ ਟਰੈਕਟਰ ਬਹੁਤ ਚੰਗਾ ਟਰੈਕਟਰ ਹੈ ਜੀ। ਤੇ ਇਹ ਹੈਗਾ ਜੀ ਹਰਿਆਣਾ ਨੰਬਰ ਟਰੈਕਟਰ ਆ, ਪੰਜਾਬ ਦੇ ਵਿੱਚ ਨਾ ਹੋਇਆ ਜੀ। ਤੇ ਬਾਕੀ ਤੁਹਾਡੀ ਆਪਾਂ ਮਾਲਕ ਵੀਰ ਨਾਲ ਗੱਲ ਕਰਾ ਦਿੰਨੇ, ਨੰਬਰ ਤੁਹਾਨੂੰ ਦੱਸ ਦਿੰਨੇ ਆ ਤੇ ਰੇਟ ਵੀ ਦੱਸ ਦਿੰਨੇ ਆ। ਹਾਂਜੀ, ਦੱਸੋ ਜੀ ਕਿੰਨਾ ਰੇਟ ਹੈ ਜੀ ਟਰੈਕਟਰ ਦਾ?
ਮੰਗ ਤਾਂ ਜੀ ਇੱਕ ਤੀਹ ਕਰਨੇ, ਬਾਕੀ ਫੁੱਲ ਛੋਟ ਕਰ ਦਿਆਂਗੇ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਪੰਜ ਤੋਂ ਦਸ ਹਜ਼ਾਰ ਰੁਪਈਆ ਆਪਾਂ ਮਾਨਤਾਨ ਕਰਾ ਦਾਂਗੇ ਤੁਹਾਡਾ ਮੌਕੇ ਤੇ। ਬਾਕੀ ਮੌਕੇ ਤੇ ਜਿਵੇਂ ਵੀ ਸੌਦਾ ਹੋਇਆ ਤੁਸੀਂ ਆਪਦਾ ਕਰ ਸਕਦੇ ਹੋ। ਮੋਬਾਈਲ ਨੰਬਰ ਨੋਟ ਕਰ ਲਓ, ਵੀਰ ਜੀ ਮੋਬਾਈਲ ਨੰਬਰ ਦੱਸਣਗੇ ਹੁਣ।
ਚੁਰਾਨਵੇਂ ਛੇ ਸੈਂਤੀ
ਚੁਰਾਨਵੇਂ ਛੇ ਸੌ ਸੈਂਤੀ ਜ਼ੀਰੋ ਪੈਂਤੀ ਬਾਨਵੇਂ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਜ਼ੀਰੋ ਪੈਂਤੀ ਬਾਨਵੇਂ।
ਟਰੈਕਟਰ ਖੜਾ ਪਿੰਡ ਲੈਪੋ ਦੇ ਵਿੱਚ ਤੇ ਗੁਰੂ ਹਰਸਹਾਏ ਦੇ ਨੇੜੇ ਰਹਿ ਜਾਂਦਾ ਜੀ ਪਿੰਡ ਇਹ, ਤੇ ਮੁਕਤਸਰ ਦੇ ਵਾਲੇ ਪਾਸੋਂ ਆਈਏ ਤਾਂ ਆਪਾਂ ਪਹਿਲਾਂ ਆ ਜਾਊਗਾ ਜੀ ਗੁਰੂ ਸਾਹਿਬ ਤੋਂ। ਤੇ ਬਾਕੀ ਹੋਰ ਜਾਣਕਾਰੀ ਟਰੈਕਟਰ ਬਾਰੇ ਜੇ ਕੋਈ ਲੈਣੀ ਹੋਈ ਤਾਂ ਤੁਸੀਂ ਲੈ ਸਕਦੇ ਹੋ। ਟਰੈਕਟਰ ਪੂਰਾ ਚੰਗਾ ਜੀ, ਗਰੰਟੀ ਆਪਣੀ ਤੇ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ।